ਲੁਧਿਆਣਾ ਵਿੱਚ ਪ੍ਰਧਾਨ ਮੰਤਰੀ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ ਤਹਿਤ ਅਵੇਅਰਨੈਸ ਕੈਂਪ ਲਗਾਇਆ ਗਿਆ ਹੈ। ਇਹ ਪ੍ਰੋਗਰਾਮ ਲੁਧਿਆਣਾ ਦੇ APFO ਦੇ ਰੀਜਨਲ ਆਫਿਸ ਵਿੱਚ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਵੱਡੇ ਕਾਰੋਬਾਰੀਆਂ ਸਮੇਤ ਅਧਿਕਾਰੀਆਂ ਨੇ ਹਿੱਸਾ ਲਿਆ। ਇਸ ਦਫ਼ਤਰ ਦੇ ਕਮਿਸ਼ਨਰ ਪਰਤੋਸ਼ਦੀਪ ਸਿੰਘ ਸੇਖੋਂ ਨੇ ਕਿਹਾ ਕਿ ਇਸ ਯੋਜਨਾ ਤਹਿਤ ਅਵੇਅਰਨੈਸ ਕੈਂਪ ਲਗਾਇਆ ਗਿਆ ਹੈ। EMPLOYEES ਨੂੰ ਕੀ ਫਾਇਦੇ ਹੋਣਗੇ ਇਸ ਕੈਂਪ ਦੇ ਵਿੱਚ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਉਨ੍ਹਾਂ ਕਿਹਾ ਕਿ ਇਸ ਵਿੱਚ ਹਾਜ਼ਰੀ ਕਲਸਟਰ ਦੇ ਨਾਲ ਜੁੜੇ ਹੋਏ ਲੋਕਾਂ ਨੇ ਵੀ ਹਿੱਸਾ ਲਿਆ ਹੈ। ਉਨ੍ਹਾਂ ਕਿਹਾ ਕਿ ਜੋ EMPLOYEES ਇਸ ਮੋਹਮ ਦਾ ਹਿੱਸਾ ਬਣਨਗੇ ਜਾਂ ਪਹਿਲੀ ਵਾਰ ਜੁੜਨਗੇ, ਉਹਨਾਂ ਨੂੰ 1 ਮਹੀਨੇ ਦਾ ਸੈਲਰੀ ਪੈਕੇਜ ਮਿਲੇਗਾ। ਇਸ ਦੇ ਨਾਲ ਹੀ 4 ਸਾਲ ਜੁੜੇ ਰਹਿਣ ਤੱਕ ਉਹਨਾਂ ਨੂੰ 3000 ਦੇ ਹਿਸਾਬ ਨਾਲ 144000 ਦਾ ਬੈਨੀਫਿਟ ਮਿਲੇਗਾ। ਇਸ ਬੰਦ ਵਿੱਚ ਕਮਿਸ਼ਨਰ ਪਰਤੋਸ਼ ਦੀਪ ਸਿੰਘ ਸੇਖੋਂ ਅਤੇ ਕਾਰੋਬਾਰੀਆਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਆ। ਮੀਟਿੰਗ ਕੀਤੀ ਗਈ। ਸਾਹਿਬਾ ਮੇਰਾ ਨਾਮ ਪਰਿਤੋਸ਼ਦੀਪ ਸਿੰਘ ਸੇਕੋਨ ਐਂਡ ਦ ਰੀਜਨਲ ਪ੍ਰੋਬਲਮ ਕੰਪਨ ਕਮਿਸ਼ਨਰ ਇਪਫੋਰ ਦੇ ਰੀਜਨਲ ਆਫਿਸ ਲੁਧਿਆਣਾ ਵਿੱਚ ਇੱਕ ਅਵੇਅਰਨੈਸ ਸੈਸ਼ਨ ਕਮ ਵੈਬਿਨਾਰ ਰੱਖਿਆ ਗਿਆ ਫਾਰ ਦ ਪ੍ਰਧਾਨ ਮੰਤਰੀ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ ਜਿਹੜੀ ਕਿ ਫਸਟ ਟਾਈਮ EMPLOYEES ਐਂਡ EMPLOYEURS ਨੂੰ ਜੋਬ ਕ੍ਰੀਏਸ਼ਨ ਨੂੰ ਇਨਸੈਂਟਿਵਾਇਜ਼ ਕਰਨ ਦੇ ਲਈ ਇੱਕ ਸਕੀਮ ਪਰ ਸਰਕਾਰ ਵੱਲੋਂ ਲਾਂਚ ਕੀਤੀ ਗਈ ਹੈ ਇਹਦੇ ਵਿੱਚ ਸਪੈਸ਼ਲ ਫੋਕਸ ਦੇ ਵਿੱਚ ਲੁਧਿਆਣਾ ਦੇ ਟੈਕਸਟਾਈਲ ਕਲਸਟਰ ਲੁਧਿਆਣਾ ਨੈਟਵਰਕ ਕਲਬ ਨੂੰ ਇਨਵਾਈਟ ਕੀਤਾ ਗਿਆ ਉਹਨਾਂ ਦੇ ਮੈਂਬਰ ਇਸਟੈਬਲਿਸ਼ਮੈਂਟਸ ਹਾਜ਼ਰ ਹੋਏ ਚੀਫ ਗੈਸਟ ਦੇ ਤੌਰ ਤੇ ਆਈ ਊਡ ਲਾਈਕ ਟੂ ਥੈਂਕ ਮਿਸਟਰ ਵਿਨੋਦ ਹੱਪਰ ਜਿਨੋ ਨੇ ਬਹੁਤ ਸ਼ਾਰਟ ਨੋਟਿਸ ਤੇ ਆਪਣੀ ਕੋਆਪਰੇਸ਼ਨ ਨਾਲ ਇਸ ਸੈਸ਼ਨ ਨੂੰ ਆਪਣੇ ਮੈਂਬਰ ਇਸਟੈਬਲਿਸ਼ਮੈਂਟਸ ਨਾਲ ਜੁਆਇਨ ਕੀਤਾ ਤੇ ਆਪਣੇ ਵੈਲਿਊਏਬਲ ਇਨਪੁਟਸ ਇਸ ਸਕੀਮ ਦੇ ਬਾਰੇ ਦੇ ਦਿੱਤੇ ਇਹ ਮੈਂ ਆਸ਼ਾ ਕਰਦਾ ਕਿ ਲੁਧਿਆਣਾ ਦਾ ਟੈਕਸਟਾਈਲ ਸੈਕਟਰ ਤੇ ਨੈਟਵਰਕ ਕਲੱਬ ਦੇ ਮੈਂਬਰਸ ਇਸ ਸਕੀਮ ਦਾ ਵੱਤ ਤੋਂ ਵੱਧ ਲਾਭ ਲੈ ਕੇ এমਪਲॉयਮੈਂਟ ਜਨਰੇਸ਼ਨ ਦੇ ਵਿੱਚ ਜੋ ਸਰਕਾਰ ਦੀ ਵਿਜਨ ਹੈ ਜੋ ਪੀਐਮ ਸਾਹਿਬ ਦੀ ਵਿਜਨ ਹੈ ਉਸ ਨੂੰ ਰਿਅਲਾਈਜ਼ ਕਰਨ ਦੇ ਵਿੱਚ ਹੈਲਪ ਕਰਨਗੇ ਤੇ ਲੁਧਿਆਣਾ ਨੂੰ ਇਸ ਸਕੀਮ ਦਾ ਇੱਕ ਚਮਕਦਾ ਹੋਇਆ ਸਿਤਾਰਾ ਬਣਾਉਣ। ਤਾਂ ਹੀ ਹੈ ਕਿ ਇਸ ਸਕੀਮ ਦੇ ਵਿੱਚ ਸਕੀਮ ਦੇ ਵਿੱਚ ਜਿਹੜੇ EMPLOYEES ਨੇ ਜੋ ਫਸਟ ਟਾਈਮ EMPLOYMENT ਵਿੱਚ ਆ ਰਹੇ ਨੇ ਉਹਨਾਂ ਨੂੰ ਉਹਨਾਂ ਦੀ ਇੱਕ ਮੰਥ ਦੀ ਸੈਲਰੀ ਸਰਕਾਰ ਵੱਲੋਂ ਡਾਇਰੈਕਟ ਉਹਨਾਂ ਦੇ ਆਧਾਰ ਲਿੰਕਡ ਅਕਾਊਂਟ ਦੇ ਵਿੱਚ ਦਿੱਤੀ ਜਾਵੇਗੀ। ਇਸ ਤੋਂ ਇਲਾਵਾ এমਪਲॉयर्स ਦੇ ਲਈ ਜਿਹੜੇ EMPLOYEES ਨੂੰ ਹਾਇਰ ਕਰਦੇ ਨੇ ਤੇ ਜੋ ਉਹਨਾਂ ਦੀ ਸਟਰੈਂਥ ਮੇਨਟੇਨ ਹੋ ਰਹੀ ਸੀ ਉਸ ਤੋਂ ਵੱਧ ਹਾਇਰਿੰਗ ਕਰਦੇ ਨੇ ਤਾਂ ਪਰ EMPLOYEI ਐਟ ਮੈਕਸ 10000 ਰੁਪਏ ਪਰ EMPLOYEI ਦਾ ਉਹਨਾਂ ਨੂੰ ਪਰ ਮੰਥ ਦਾ ਬੈਨੀਫਿਟ ਹੈ। ਹਰ ਸੈਕਟਰ ਦੇ ਵਿੱਚ ਐਪਲੀਕੇਬਲ ਹੈ ਬਟ ਸਪੈਸ਼ੀਫਿਕਲੀ ਜੇ ਤੁਸੀਂ ਮੈਨੂਫੈਕਚਰਿੰਗ ਸੈਕਟਰ ਚੋਂ ਤਾਂ 4 ਸਾਲ ਲਈ ਤੁਹਾਨੂੰ ਇਹ ਬੈਨੀਫਿਟ ਮਿਲੇਗਾ। ਹਾਂ ਜੀ ਆਪਾਂ 3000 ਦੇ ਹਿਸਾਬ ਨਾਲ ਸੋਚੀਏ ਤਾਂ 4 ਸਾਲ ਦਾ 144000 ਰੁਪਏ ਦਾ ਪਰ এমਪਲਾਈ ਦਾ ਬੈਨੀਫਿਟ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਹੈ ਇਸ ਦੇ ਕੰਪਲੈਕਸ ਸਰ ਜਿਵੇਂ ਤੁਸੀਂ ਦੱਸਿਆ ਕਿ এমਪਲਾਈ ਨੂੰ ਜਿਹੜਾ 1 ਮੰਥ ਦੀ ਸੈਲਰੀ ਦਿੱਤੀ ਜਾਏਗੀ ਉਹ ਚਾਹੇ ਉਹ ਵੀ 50000 ਰੁਪਏ ਦੀ ਸੈਲਰੀ ਹੋਵੇ ਤਾਂ ਪੂਰੀ ਦਿੱਤੀ ਜਾਏ ਕਿ ਕੀ ਸਟਰਕਚਰ ਰਹੇਗਾ ਤੇ ਕਿੰਨੇ ਸਮੇਂ ਦੇ ਵਿੱਚ ਉਹ ਸਰਵੀ ਉਹਨਾਂ ਦੇ ਅਕਾਊਂਟ ਵਿੱਚ ਆਏ ਜੀ ਇਹ ਬਹੁਤ ਹੀ ਵੈਲਿਡ ਕੁਐਸਚਨ ਹੈ ਤੇ ਇਸ ਸਕੀਮ ਦੇ ਪਰਪਸ ਲਈ ਉਹੀ এমਪਲੋਈਜ਼ ਐਲੀਜੀਬਲ ਨੇ ਜਿਨ੍ਹਾਂ ਦੀ ਜਿਹੜੀ ਸੈਲਰੀ ਹੈ ਉਹ 1 ਲੱਖ ਪਰ ਮੰਥ ਤੱਕ ਦੀ ਹੈ ਤਾਂ ਮੈਨੂੰ ਲੱਗਦਾ ਮੋਸਟ EMPLOYEES ਉਹਦੇ ਵਿੱਚ ਕਵਰ ਹੋ ਜਾਂਦੇ ਨੇ ਇਹਨਾਂ ਦਾ ਜਿਹੜਾ ਪੇਮੈਂਟ ਸ਼ਡਿਊਲ ਹੈ ਉਹ ਇਸ ਤਰ੍ਹਾਂ ਹੈ ਕਿ ਜਦੋਂ ਹੀ 6 ਮੰਥਸ ਕੰਪਲੀਟ ਹੋਣਗੇ ਉਹਨਾਂ ਦੇ ਰਜਿਸਟ੍ਰੇਸ਼ਨ ਤੋਂ ਬਾਅਦ ਉਦੋਂ ਉਹਨਾਂ ਦਾ ਫਸਟ ਇੰਸਟਾਲਮੈਂਟ ਆਏਗੀ EMPLOYEES ਦੇ ਖਾਤੇ 'ਚ ਤੇ ਫਿਰ ਇੱਕ ਫਾਈਨੈਂਸ਼ੀਅਲ ਲਿਟਰੇਸੀ ਕੋਰਸ ਹੈ ਜੋ ਜਿਸ ਦੇ ਥਰੂ ਕੀ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਲੋਕਾਂ ਨੂੰ ਸੇਵਿੰਗਸ ਦਾ ਕਲਚਰ ਤੇ ਫਾਈਨੈਂਸ਼ੀਅਲ ਲਿਟਰੇਸੀ ਦਿੱਤੀ ਜਾਵੇ ਜਦੋਂ ਹੀ ਉਹ ਕੰਪਲੀਟ ਕਰਨਗੇ ਉਦੋਂ ਹੀ ਉਹਨਾਂ ਦੀ ਸੈਕੰਡ ਇਨਸਟਾਲਮੈਂਟ 1 ਸਾਲ ਬਾਅਦ ਜੋ ਹੈ ਉਹਨਾਂ ਦੇ ਖਾਤੇ ਵਿੱਚ ਡਾਇਰੈਕਟ ਆ ਜਾਏਗੀ ਇਹਦੇ ਲਈ ਸਪੈਸ਼ਲ ਐਪਲੀਕੇਸ਼ਨ ਕੋਈ ਉਹਨਾਂ ਨੂੰ ਕਰਨ ਦੀ ਲੋੜ ਨਹੀਂ ਹੈ ਦਿਸ ਇਜ਼ ਆਟੋਮੈਟਿਕ ਤੇ ਸਾਰਾ ਡਾਟਾ ਜੋ ਹੈ ਉਹ ইপিਐਫ ਉਹਦੇ ਜਿਹੜੇ ਚਲਾਨ ਫਾਈਲ ਹੋ ਰਹੇ ਨੇ ਉਹਦੇ ਵਿੱਚੋਂ ਆਟੋਮੈਟਿਕਲੀ ਸਰਕਾਰ ਤੱਕ ਲੱਗੇਗੀ ਤਾਂ ਇਹ ਇਸ ਸਕੀਮ ਦਾ ਇੱਕ ਬੈਨੀਫਿਟ ਹੈ ਕਿ ਸਪੈਸ਼ਲ ਕੋਈ ਵੀ ਐਪਲੀਕੇਸ਼ਨ ਦੀ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਐਮਪਲਾਈ ਦੇ ਨਾਲ এমপ্লয়ার ਨੂੰ ਦੋਨਾਂ ਨੂੰ ਇਸ ਪਲੇਟਫਾਰਮ ਦੇ ਉੱਤੇ ਉਹਨਾਂ ਨੇ ਇਨਸੈਂਟਾਈਜ਼ ਕੀਤਾ ਹੈਗਾ ਕਿਤੇ ਇਸ ਸਕੀਮ ਦੇ ਨਾਲ ਜਿਹੜਾ ਐਮਪਲਾਈ ਆ ਉਹਨੂੰ ਇਹ ਬੈਨੀਫਿਟ ਆ ਕਿ ਉਹ 6 ਮਹੀਨੇ ਦੀ ਉਹਦੀ ਕੰਟੀਨਿਉਟੀ ਜੇ ਉਹ ਬਣਾਏਗਾ ਤਾਂ ਉਹਨੂੰ ਸਰਕਾਰ ਪੈਸੇ ਦਿੰਦੀ ਹੈ ਉਸ ਤੋਂ ਬਾਅਦ ਸਰਕਾਰ ਉਹਨਾਂ ਨੂੰ ਇਸ ਗੱਲ ਦੀ ਵੀ ਸਿਖਲਾਈ ਦੇ ਰਹੀ ਹੈ ਜਾਂ ਜਿਹੜਾ ਇਹਨਾਂ ਨੇ ਫਾਈਨੈਂਸ਼ੀਅਲ ਲਿਟਰੇਸੀ ਪ੍ਰੋਗਰਾਮ ਦੇ ਵਿੱਚ ਦੱਸਿਆ ਹੈਗਾ ਜਿਦੇ ਵਿੱਚ ਉਹ ਆਪਣੇ ਪੈਸੇ ਨੂੰ ਭਵਿੱਖ ਲਈ ਕਿੱਦਾਂ ਬਚਾ ਸਕਦੇ ਆ ਜਾਂ ਉਹ ਜਿਹੜੇ ਪੈਸੇ ਉਹ ਰੁਟੀਨ ਦੇ ਵਿੱਚ ਬਚਾਉਣਾ ਚਾਹੁੰਦੇ ਆ ਉਹ ਪੈਸੇ ਕਿੱਦਾਂ ਵਧਣਗੇ ਇਸ ਦੀ ਜਾਣਕਾਰੀ ਵੀ ਸਰਕਾਰ ਵੱਲੋਂ ਉਹਨਾਂ ਨੂੰ ਮੰਡੇਟਰੀ ਤੌਰ ਤੇ ਇਸ ਕਰਕੇ ਦਿੱਤੀ ਜਾ ਰਹੀ ਹੈ ਕਿ ਜੇ ਤੋਂ ਉਹਦੇ ਹੱਥ ਦੇ ਵਿੱਚ ਐਕਸਟਰਾ ਪੈਸਾ ਸਰਕਾਰ ਦੇ ਰਹੀ ਹੈ ਤਾਂ ਉਸ ਐਕਸਟਰਾ ਪੈਸੇ ਨੂੰ ਉਹ ਬੁਧੀ ਮਤਾਨਾ ਕਿਦਾਂ ਇਸਤੇਮਾਲ ਕਰ ਸਕਦਾ ਉਹਦੀ ਜਾਣਕਾਰੀ ਵੀ ਦੇ ਰਹੀ ਆ ਉਹਨੂੰ ਇਸਤੇਮਾਲ ਕਿਦਾਂ ਕਰਨਾ ਇਹ ਉਹਦੀ ਜ਼ਿੰਮੇਵਾਰੀ ਹੈ ਲੇਕਿਨ ਸਰਕਾਰ ਉਹਨੂੰ ਉਹਦੇ ਬਾਰੇ ਜਾਣਕਾਰੀ ਪੂਰੀ ਦੇ ਰਹੀ ਆ ਔਰ ਦੂਸਰਾ ਇਸ ਸਕੀਮ ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਕਿ ਉਹਨਾਂ ਨੂੰ ਤੁਸੀਂ ਕਿਸੇ ਦਫ਼ਤਰ ਦੇ ਚੱਕਰ ਨਹੀਂ ਲਾਣ ਲਾਣ ਦੀ ਲੋੜ ਹੈਗੀ ਕੋਈ ਤੁਹਾਨੂੰ ਐਪਲੀਕੇਸ਼ਨ ਲਾਣ ਦੀ ਲੋੜ ਨਹੀਂ ਹੈਗੀ ਇਹ ਆਟੋਮੈਟਿਕਲੀ ਜੋ ਵੀ ਕੁਝ ਕਰਨਾ ਹੈ ਜਦੋਂ ਤੁਸੀਂ ਸਕੀਮ ਦੇ ਮੈਂਬਰ ਬਣਨਾ ਪਹਿਲੇ ਦਿਨ ਸਰਕਾਰ ਨੇ ਸਾਰਾ ਡਾਟਾ ਤੁਹਾਡੇ ਤੋਂ ਉਦੋਂ ਹੀ ਲੈ ਲਿਆ ਉਸ ਤੋਂ ਬਾਅਦ ਜਿੱਦਾਂ ਤੁਸੀਂ ਨੋਮ ਪੂਰੇ ਕਰਨੇ ਆ ਆਟੋਮੈਟਿਕਲੀ ਜਿਹੜਾ ਤੁਹਾਡਾ ਜਿਹੜਾ ਕਲੇਮ ਹੈ ਉਹ ਪ੍ਰੋਸੈਸ ਹੋ ਜਾਣਾ ਔਰ ਜਿਹੜੇ ਪੈਸੇ ਆ ਤੁਹਾਡੇ ਖਾਤੇ ਚ ਆ ਜਾਣੇ ਆ ਨਾ ਇਹਦੇ ਵਿੱਚ EMPLOER ਨੇ ਤੁਹਾਨੂੰ ਲਿਖ ਕੇ ਦੇਣਾ ਨਾ ਤੁਸੀਂ EPFO ਆਫਿਸ ਦੇ ਚੱਕਰ ਲਾਉਣੇ ਆ ਇਹ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਜਿੱਥੋਂ ਤੀ ਸਵਾਲ ਰਿਹਾ EMPLOER ਲਈ EMPLOER ਲਈ ਵੀ ਬਹੁਤ ਵਧੀਆ ਸਕੀਮ ਹੈ ਕਿ 3000 ਰੁਪਏ ਪਰ EMPLOYEES ਸਰਕਾਰ 4 ਸਾਲ ਲਈ ਜੇ ਤੁਹਾਨੂੰ ਦਿੰਦੀ ਹੈ ਤਾਂ ਦਾ ਮਤਲਬ ਇਹ ਹੋ ਗਿਆ ਕਿ 1,44,000 ਰੁਪਇਆ ਸਰਕਾਰ ਨੇ ਉਸ ਪਰ এমਪਲਾਈ ਤੁਹਾਨੂੰ ਜਿਹੜੀ ਕੰਪਨੀ ਹੈ ਜਿਹਨੇ ਰੀਟੇਨ ਕੀਤਾਗਾ ਉਹਨੂੰ ਸਰਕਾਰ ਦੇਣ ਦੀ ਇਟਸ ਅ ਗਾ ਬਹੁਤ ਵੱਡੀ ਸਕੀਮ ਹੈਗੀ ਹੈ ਸਰਕਾਰ ਨੂੰ ਇਸ ਦੀ ਬਹੁਤ ਬਹੁਤ ਵਧਾਈ ਤੇ ਜਿਹੜਾ EPF ਉਹ ਜਿਹੜਾ ਡਿਪਾਰਟਮੈਂਟ ਹੈਗਾ ਉਹ ਸਾਡੇ ਨਾਲ ਉਹਨਾਂ ਨੇ ਸਾਡੇ ਨਾਲ ਇਹ ਸਕੀਮਾਂ ਜਿਹੜੀਆਂ ਸਾਂਝੀਆਂ ਕੀਤੀਆਂ ਸਾਨੂੰ ਬੜੇ ਵਧੀਆ ਤਰੀਕੇ ਨਾਲ ਸੇਕੋ ਸਾਹਿਬ ਨੇ ਉਹ ਸਾਨੂੰ ਸਮਝਾਇਆ ਹੈਗਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਾਡੀ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਕੁਐਰੀ ਹੈਗੀ ਤਾਂ ਸਿਰ ਜਰੂਰ ਉਹਨਾਂ ਕੋਲ ਆਵਾਂਗੇ ਐਦਾ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜੇ ਤੁਸੀਂ ਸਾਨੂੰ ਇਹ ਵਿੱਚ ਕੋਈ ਦਿੱਕਤ ਆਂਦੀ ਹੈ ਤਾਂ ਅਸੀਂ ਉਹਨਾਂ ਨੂੰ ਕਹਾਂਗੇ ਸਭ ਤੋਂ ਮੇਰੀ ਸੱਸੀ ਖਾ ਅੱਜ ਇਹ ਐਫਓ ਆਫ ਦੇ ਵਿੱਚ ਸਾਨੂੰ ਮੂਵਾਇਡ ਕੀਤਾ ਗਿਆ ਡਿਪਾਰਟਮੈਂਟ ਦਾ ਸ਼ੁਕਰਗੁਜ਼ਾਰ ਹਾਂ ਅੰਦਰ ਐਮਪਲੋਇਮੈਂਟ ਦੇ ਜਿਹੜੀ ਗਾੜੀ ਜਿਹੜੀ ਸਕੀਮ ਹੈ EMPLOYEES ਦੇ ਵਾਰਿਸ਼ੀ ਸੋਸ਼ਲ ਇਹ ਬਹੁਤ ਇੱਥੀ ਗੱਲ ਹੈ ਬਹੁਤ ਹੀ ਇਪੋਰਟੈਂਟ ਅਪਰੀਸ਼ੀਏਟ ਕੀਤਾ ਇੰਪਾਇਰ ਤੋਂ 6 ਮਹੀਨੇ ਇਹ ਜਿਹੜਾ ਕੰਟੀਨਿਊਸ ਕੰਮ ਕਰੇਗਾ ਨਿਊ ਇੰਪਾਇਰ ਨੂੰ 1 ਮਹੀਨੇ ਦੀ ਸਾਲੀ ਮਿਲੇਗੀ ਇਹਨਾਂ ਅਸੀਂ ਬਹੁਤ ਸਟੈਂਟ ਰਹਾਂਗੇ ਲੇਵਲ ਨੂੰ ਟੈਂਕਸ ਲੈ ਕੇ ਖੁਸ਼ੀ ਖੁਸ਼ੀ ਆਏਗੀ ਸਾਡੇ ਅਕਸ ਮਾਈ ਵੀ ਇਹ ਜਿਹੜਾ ਉਹ 4 ਮਹੀਨੇ ਪਰ ਕਿਮਿੰਗ ਲਈ ਬਦੀਸ ਕਰਾ ਉਹਨਾਂ ਉਹ ਦੇਸ਼ਕਨ ਕੀ ਕੰਮ ਕੰਟੀਨਿਊ ਸਰਜਰ